ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 5 ਜੁਲਾਈ ਯਾਨੀ ਕਿ ਅੱਜ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਗੱਲ ਕਰਾਂਗੇ, ਨਾਲ ਲੱਗਦੇ ਖੇਤਰਾਂ ਦੀ। ਮੌਸਮ ਦੇ ਵਿੱਚ ਅੱਜ ਕੀ ਬਦਲਾਅ ਹੈ ਤੇ ਮੀਂਹ ਦੇ ਆਸਾਰ ਕਿੰਨੇ ਕੁ ਨੇ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ 7:30 ਵੱਜਣ ਜਾ ਰਹੇ ਆ ਸਵੇਰ ਦੇ, ਜੁਲਾਈ 5 ਦਾ ਅੱਜ ਦਿਨ ਹੈ। ਜਿਵੇਂ ਕਿ ਸਾਨੂੰ ਕੱਲ੍ਹ ਵੀ ਅਪਡੇਟ ਦਿੱਤੀ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ। ਕਾਰਨ ਦੋ, ਇੱਕ ਤਾਂ ਪੱਛਮੀ ਸਿਸਟਮ ਆ ਰਿਹਾ ਜੀ, ਜਿਹੜਾ ਕਿ 5-6 ਨੂੰ ਸਰਗਰਮ ਹੋਣ ਜਾ ਰਿਹਾ ਅੱਜ ਦੁਪਹਿਰ ਤੋਂ ਬਾਅਦ ਜਾਂ ਫਿਰ ਕੱਲ੍ਹ ਤੋਂ, ਅਤੇ ਦੂਜੇ ਪਾਸੇ ਮੌਨਸੂਨ ਐਕਸਿਸ ਜਿਹੜੀ ਕਿ ਕਹਿ ਲਈਏ ਕਿ ਮੱਧ ਭਾਰਤ ਦੇ ਸੂਬਿਆਂ ਦੇ ਉੱਤੇ ਬਣੀ ਹੋਈ ਸੀ, ਉਹ ਹੁਣ ਖਿਸਕਦੀ ਹੋਈ ਇਸ ਡਾਇਰੈਕਸ਼ਨ ਦੇ ਵਿੱਚ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਉੱਪਰ ਜਿਹੜੀ ਆ ਕੇਂਦਰ ਹੋਏਗੀ ਹੁਣ, ਅਤੇ ਇਹਦੇ ਸਦਕਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ ਔਰ ਹਿਮਾਚਲ, ਉੱਤਰਾਖੰਡ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਵੇਖਣ ਨੂੰ ਮਿਲਣਗੇ ਆਉਂਦੇ ਦਿਨਾਂ ਦੇ ਵਿੱਚ। ਇਸ ਵੇਲੇ ਦੀਆਂ ਜੇਕਰ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਹਿੰਦੇ ਵਾਲੇ ਪਾਸੇ ਸਿਆਲਕੋਟ ਦੇ ਲਾਗੇ ਬੱਦਲ ਇੱਕ ਵੱਡੇ ਲੈਵਲ ਦਾ ਬਣਿਆ ਹੋਇਆ, ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹਾ, ਗੁਰਦਾਸਪੁਰ ਦੇ ਜਿਹੜੇ ਹਲਕੇ ਹੈਗੇ ਆ ਡੇਰਾ ਬਾਬਾ ਨਾਨਕ, ਦੀਨਾਨਗਰ ਔਰ ਫਤਿਹਗੜ੍ਹ ਚੂੜੀਆਂ, ਬਟਾਲਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਨਾ ਕਿਤੇ ਹਲਕੇ ਛਰਾਟੇ ਕੁਛ ਥਾਵਾਂ 'ਤੇ ਲੱਗੇ ਨੇ, ਕੁਛ ਥਾਵਾਂ 'ਤੇ ਆਸਾਰ ਹੈਗੇ ਨੇ ਆਉਂਦੇ ਘੰਟਿਆਂ ਦੇ ਵਿੱਚ ਲੱਗਣ ਦੇ। ਅਤੇ ਦੂਜੇ ਪਾਸੇ ਪਠਾਨਕੋਟ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਨਾਲ ਜਿਹੜੇ ਹਲਕੇ ਹੈਗੇ ਆ ਅਜਨਾਲਾ, ਅਟਾਰੀ, ਫਤਿਹਗੜ੍ਹ ਚੂੜੀਆਂ ਔਰ ਨਾਲ ਲੱਗਦੇ ਜਿਹੜੇ ਹਲਕੇ ਨੇ, ਇਹਨਾਂ ਹਲਕਿਆਂ ਦੇ ਵਿੱਚ ਵੀ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਔਰ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ, ਖਡੂਰ ਸਾਹਿਬ ਔਰ ਨਾਲ ਲੱਗਦੇ ਜਿਹੜੇ ਹਲਕੇ ਆ ਖੇਮਕਰਨ ਅਤੇ ਹੋਰ ਹਲਕਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਦੁਪਹਿਰ ਤੋਂ ਬਾਅਦ ਬੱਦਲ ਬਣਨ ਦੇ ਮੁੜ ਤੋਂ ਆਸਾਰ ਨੇ ਅੱਜ, ਜਿਵੇਂ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ ਇਹਨਾਂ ਚਾਰ ਪੰਜ ਜ਼ਿਲ੍ਹਿਆਂ ਨੂੰ ਛੱਡ ਕੇ। ਇਸ ਤੋਂ ਇਲਾਵਾ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਭਾਵੇਂ ਉਹ ਮਾਝੇ ਵਾਲੇ ਪਾਸੇ ਬਣ ਜਾਣ, ਦੁਆਬੇ ਵਾਲੇ ਪਾਸੇ, ਪੁਆਧ ਵਾਲੇ ਪਾਸੇ, ਜਿੱਥੇ ਕਿਤੇ ਬੱਦਲ ਬਣੇਗਾ ਉਹ ਤਿੰਨ ਚਾਰ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਸੀਮਿਤ ਕਾਰਵਾਈਆਂ ਅੱਜ ਵੀ ਵੇਖਣ ਨੂੰ ਮਿਲਣਗੀਆਂ। ਸੋ ਆਉਂਦੇ ਦਿਨਾਂ ਦੇ ਵਿੱਚ ਵਾਧਾ ਮੀਂਹਾਂ ਦੇ ਵਿੱਚ ਹੋ ਸਕਦਾ। ਅੱਜ ਜਿਹੜੀਆਂ ਨੇ ਕਾਰਵਾਈਆਂ ਸੀਮਿਤ ਰਹਿਣ ਦੇ ਆਸਾਰ ਹੋਣਗੇ। ਜਿਵੇਂ ਕੱਲ੍ਹ ਛਰਾਟੇ ਲੱਗੇ ਸੀ, ਦੁਪਹਿਰ ਤੋਂ ਬਾਅਦ ਬੱਦਲ ਬਣ ਗਏ ਸੀ, ਉਸੇ ਤਰ੍ਹਾਂ ਅੱਜ ਵੀ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਅਤੇ ਕੁਛ ਥਾਵਾਂ 'ਤੇ ਹਲਕੇ, ਕੁਛ ਥਾਵਾਂ 'ਤੇ ਦਰਮਿਆਨੇ ਤੇਜ਼ ਛਰਾਟੇ ਲੱਗਣ ਦੇ ਆਸਾਰ ਹੋਣਗੇ ਦੁਪਹਿਰ ਤੋਂ ਬਾਅਦ ਸ਼ਾਮ ਦੇ ਵਿਚਕਾਰ। ਬਾਕੀ ਜੋ ਵੀ ਅਪਡੇਟਸ ਹੋਣਗੀਆਂ ਤੁਹਾਨੂੰ ਅਸੀਂ ਲਾਈਵ ਆ ਕੇ ਦੱਸਾਂਗੇ। ਇਜਾਜ਼ਤ ਦਿਓ, ਧੰਨਵਾਦ।